ਅੱਜ ਪਾਰਟੀ ਦੀ ਵਰਕਿੰਗ ਕਮੇਟੀ ਜ਼ਿਲ੍ਹਾ ਪ੍ਰਧਾਨ ਤੇ ਹੋਰ ਕਮੇਟੀ ਦੇ ਮੀਟਿੰਗਾਂ ਜੋ ਹਾਲਾਤ ਪੰਜਾਬ ਦੇ ਬਣ ਗਏ ਐ ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਐ ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ ਜਦੋਂ ਤੱਕ ਆ ਠੱਗ ਇੱਥੇ ਰਹਿਣਗੇ ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ ਭਾਵੇਂ ਲੈਂਡ ਪੂਲਿੰਗ ਐ ਭਾਵੇਂ ਇੱਥੇ ਲਾਅਨ ਆਰਡਰ ਐ ਭਾਵੇਂ ਨਸ਼ਾ ਬਰਬਾਦ ਕਰਤਾ ਪੰਜਾਬ ਦੇ ਬਿਲਕੁਲ ਅੱਜ ਪਾਰਟੀ ਦੀ ਵਰਕਿੰਗ ਕਮੇਟੀ ਜ਼ਿਲ੍ਹਾ ਪ੍ਰਧਾਨ ਤੇ ਹੋਰ ਕਮੇਟੀ ਦੇ ਮੀਟਿੰਗਾਂ ਜੋ ਹਾਲਾਤ ਪੰਜਾਬ ਦੇ ਬਣ ਗਏ ਐ ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਐ ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ ਜਦੋਂ ਤੱਕ ਆ ਠੱਗ ਇਸੇ ਰਹਿਣਗੇ ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ ਭਾਵੇਂ ਲੈਂਡ ਪੂਲਿੰਗ ਐ ਪਾਵੇਂ ਇਥੇ ਲਾਅਨ ਆਰਡਰ ਹੈ ਪਾਵੇਂ ਨਸ਼ਾ ਬਰਬਾਦ ਕਰਤਾ ਪੰਜਾਬ ਦੇ ਅੱਜ ਪਾਰਟੀ ਦੀ ਵਰਕਿੰਗ ਕਮੇਟੀ ਜ਼ਿਲ੍ਹਾ ਪ੍ਰਧਾਨ ਤੇ ਹੋਰ ਕਮੇਟੀ ਦੀ ਮੀਟਿੰਗ ਹੈ ਜੋ ਹਾਲਾਤ ਪੰਜਾਬ ਦੇ ਬਣ ਗਏ ਹੈ ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇਥੇ ਆ ਕੇ ਲੁੱਟਣ ਲੱਗੇ ਹੈ ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ ਜਦੋਂ ਤੱਕ ਆ ਠੱਗ ਇਸੇ ਰਹਿਣਗੇ ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ ਪਾਵੇਂ ਲੈਂਡ ਪੂਲਿੰਗ ਹੈ ਪਾਵੇਂ ਇੱਥੇ ਲਾਅਨ ਆਰਡਰ ਹੈ ਪਾਵੇਂ ਨਸ਼ਾ ਹੈ ਬਰਬਾਦ ਕਰਤਾ ਪੰਜਾਬ ਦੇ ਬਿਲਕੁਲ ਅੱਜ ਪਾਰਟੀ ਦੀ ਵਰਕਿੰਗ ਕਮੇਟੀ ਜ਼ਿਲ੍ਹਾ ਪ੍ਰਧਾਨ ਤੇ ਕੋਰ ਕਮੇਟੀ ਦੀ ਮੀਟਿੰਗ ਹੈ ਜੋ ਹਾਲਾਤ ਪੰਜਾਬ ਦੇ ਬਣ ਗਏ ਹੈ ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ ਜੇ ਉਹਨਾਂ ਦਾ ਇਕੱਠਾ ਅੱਗੇ ਇਥੇ ਰਹਿਣਗੇ ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ ਭਾਵੇਂ ਲੈਂਡ ਪੂਲਿੰਗ ਹੈ ਭਾਵੇਂ ਇਥੇ ਲਾਅਨ ਆਰਡਰ ਹੈ ਭਾਵੇਂ ਨਸ਼ਾ ਹੈ ਬਰਬਾਦ ਕਰਤਾ ਪੰਜਾਬ ਦੇ